ਹੋਇਆ ਕੀ ᱛੀ ਵੀ ਉਹਦੇ ਕਿਤੇ ਟਰਾਂਸਫਾਰਮਰ ਦਾ ਕਿਸੇ ਨੇ ਤੇਲ ਕੱਢ ਲਿਆ ਰਾਤ ਨੂੰ ਜੀਓ ਸੁੱਚ ਕੱਟੀ ਤੇਲ ਕੱਢ ਲਿਆ ਟਰਾਂਸਫਾਰਮਰ ਨਹੀਂ ਖੋਲਿਆ ਗਿਆ ਟਰਾਂਸਫਾਰਮਰ ਉਹਨੇ ਮੇਰੇ ਰਹਿ ਗਿਆ ਕੱਲਾ ਤੇਲ ਕੱਢਤਾ ਤੇ ਜੀਓ ਸੁੱਚ ਕੱਟੀ ਕਟਾਈ ਛੱਡ ਗਏ ਜੇ ਟਰਾਂਸਫਾਰਮਰ ਦਾ ਤੇਲ ਘਟ ਗਿਆ ਥੱਲੇ ਹੋ ਗਿਆ ਲੈ ਬਹੁਤ ਜ਼ਿਆਦਾ ਜਾਂ ਪੂਰਾ ਤੇਲ ਨਿਕਲ ਗਿਆ ਟਰਾਂਸਫਾਰਮਰ ਮੌਕੇ ਤੇ ਫੜ ਕੇ ਖੜਾ ਨੂੰ ਗੱਲ ਖਿਆਲ ਰੱਖਿਓ ਖਾਲੀ ਟਰਾਂਸਫਾਰਮਰ ਨਾਲ ਦੀ ਨਲੇਟ ਦੂਆ ਤੇਲ ਕਦੇ ਨਹੀਂ ਘਟਣਾ ਲੈ ਤਾਹੀ ਦਾ ਟਰਾਂਸਫਾਰਮਰ ਦਾ ਕਿਸੇ ਹਾਲਤ ਇਹ ਗੱਲਾ ਠੰਡਾ ਕਰਨ ਦਾ ਕੰਮ ਨਹੀਂ ਕਰਦਾ ਇਹਦੀ ਡਾਇਲੈਕਟਿਕ ਸਟਰੈਂਥ ਹੁੰਦੀ ਹੈ ਇਹਦਾ ਕੰਮ ਹੈ ਵਿੱਚ ਇਨਸੂਲੇਸ਼ਨ ਮੇਨਟੇਨ ਰੱਖਣਾ ਤੇਲ ਘਟਣ ਦੇ ਕਾਰਨ ਵੀ ਬਹੁਤ ਵੱਡੇ ਹਾਦਸੇ ਹੋ ਜਾਂਦੇ ਨੇ ਇਹ ਵੀ ਕਿਉਂਕਿ ਜਦੋਂ ਵੀਡੀਓ ਆਈ ਅਸੀਂ ਮੌਕੇ ਤੇ ਉਹ ਕੋਲ ਇਹ ਹੋਇਆ ਕੀ ਹੈ ਕਈ ਵਾਰ ਤਾਂ ਲਾਈਵ ਮੇਰੇ ਨਾਲ ਗੱਲਬਾਤ ਕਰਦੇ ਨੇ ਲੋਕ ਵੀ ਸਾਡੇ ਬੰਦੇ ਨਾਲ ਹਾਦਸਾ ਹੋ ਗਿਆ ਉਹ ਕੋਲ ਵੀ ਸਾਡੇ ਮੁੰਡਾ ਇਸ ਤਰ੍ਹਾਂ ਖਾਲਚ ਚ ਮਰ ਗਿਆ ਇਹ ਸੁੱਚ ਲਈ تھی ਮੈਂ ਉਹਨਾਂ ਨੂੰ ਕਿਹਾ ਵੀ ਤੂੰ ਹੱਥ ਨਾ ਲਾਇਓ ਵੀ ਇਹ ਸੁੱਚ ਜਿਉ ਸੁੱਚ ਚ ਕਰੰਟ ਹੈ ਹੁਣ ਜਿਉ ਸੁੱਚ ਚ ਕਰੰਟ ਕਿੱਥੋਂ ਆਇਆ ਕਿਉਂਕਿ ਟਰਾਂਸਫਾਰਮਰ ਦੇ ਤੇਲ ਹੈ ਨਹੀਂ ਉਹਨਾਂ ਨੇ ਲਾਈਨ ਕਟਾ ਕੇ ਜਿਆ ਚੈੱਕੀ ਤੋਂ ਉਪਲਗ ਖੁੱਲ ਖੁੱਲਾ ਪਿਆ ਸੀ ਤੇ ਤੇਲ ਉਹਨਾਂ ਵਿੱਚੋਂ ਖੇੜੇ ਸੀ ਇਹ ਇੱਕ ਬੜੀ ਵੱਡੀ ਸਾਵਧਾਨੀ ਰੱਖਣ ਵਾਲੀ ਗੱਲ ਹੈ ਕਿਉਂਕਿ ਮੈਂ ਕਈ ਵਾਰ ਕੌੜੇ ਨਾਲ ਸਾਡੇ ਸਰਕਾਰੀ ਅਫਸਰ ਸਹਿਬਾਨ ਵਾਸਤੇ ਵੀ ਬੋਲਦਾ ਨਾ ਵੀ ਟਰਾਂਸਫਾਰਮਰ ਵਰਗੇ ਸ਼ੇਅਰ ਸਾਡੀ ਹਰੇਕ ਮੋਟਰ ਦੇ ਉੱਤੇ ਬੰਨ੍ਹਤਾ ਦਿੱਤੇ ਪਰ ਇਹਨਾਂ ਤੋਂ ਬਚਣਾ ਨਹੀਂ ਸਿਖਾਇਆ ਵੀ ਇਹ ਪੰਜਾਬੀ ਮਾਰਡ ਤਾਂ ਕਦੇ ਇਹ ਤੋਂ ਬਚਣ ਬਾਰੇ ਕਦੇ ਕਿਸੇ ਨੇ ਘੱਟਕ ਸੈਮੀਨਾਰ ਨਹੀਂ ਕੀਤਾ ਵੀ ਕੀ ਬਚਦਾ ਨੇ ਇਹ ਤੋਂ ਬਚਣ ਦੀਆਂ 11000 ਲਾਈਨਾਂ ਯਾਰ ਕੋਈ ਛੋਟੀ ਮੋਟੀ ਗੱਲ ਥੋੜੀ ਹੈ ਇੱਕ ਵਾਰ ਸੰਪਰਕ ਚ ਆਇਆ ਦਾ ਨਾਲ ਨਾਲ ਅੱਗ ਕੱਢਦਾ ਨਹੀਂ ਵਿੱਚ ਜਿੱਥੇ ਕਿੱਥੇ ਹੱਥ ਲੱਗ ਜੇ ਤਾਂ ਆ ਹੁਣੇ ਵੀ ਫਰੀਦਕੋਟ ਤੋਂ ਮੈਡੀਕਲ ਕਾਲਜ ਤੋਂ ਮੇਰੇ ਕੋਲ ਇਹ ਫੋਟੋ ਆਈਆਂ ਦੇਖੀਆਂ ਨਹੀਂ ਗਈਆਂ ਬੰਦੇ ਦਾ ਹੱਥ ਉੱਤੇ ਪਿਆ ਤੇ ਬੱਖੀ ਸਾਰੀ ਮੱਚ ਗਈ ਵਿੱਚ ਉਹਦੀ ਅੱਗੇ ਨਿਕਲ ਗਈ ਬੰਦਾ ਮੌਕੇ ਤੇ ਮਰ ਗਿਆ 11000 ਵੋਲਟੇ ਦੇ ਸਿੱਧਾ ਫੂਕੇ ਦੇਣੇ ਉਹ ਨਹੀਂ ਛੱਡੇਗੀ ਕਿਸੇ ਹਾਲ ਹਰੇਕ ਸਾਡੀ ਮੋਟਰ ਤੇ ਲਾਈਨ ਆਉਂਦੀ ਹੈ ਪਰ ਸਾਨੂੰ ਉਹ ਤੋਂ ਬਚਣ ਦਾ ਕੋਈ ਤਰੀਕਾ ਨਹੀਂ ਹੁੰਦਾ ਲਾਈਨਾਂ ਢਿੱਲੀਆਂ ਹੋ ਗਈਆਂ ਕੋਈ ਪ੍ਰਵਾਹ ਨਹੀਂ ਅਸੀਂ ਕਹਿੰਦੇ ਸਰਕਾਰ ਦੀਆਂ ਨੇ ਸਰਕਾਰ ਦੀਆਂ ਨਹੀਂ ਹੈਗੀਆਂ ਤੁਹਾਡੀ ਆਂਦੀਆਂ ਨਜ਼ਰੋਂ ਉਹਨਾਂ ਨੂੰ ਕਸਾਓ ਉੱਚੀਆਂ ਕਰੋ ਤਾਰਾਂ ਨੂੰ ਹੁਣ ਹੁੰਦਾ ਕੀ ਹੈ ਕਈ ਵਾਰ ਤਾਂ ਤਾਰਾਂ ਨੀਵੀਂ-ਨੀਵੀਂਆਂ ਹੁੰਗੀਆਂ ਤਰੀਏ ਲਈਏ ਨੇ ਸਭ ਤੋਂ ਵੱਡੀ ਗੜਬੜ ਹੋਈ ਸੀ ਜਦੋਂ ਠੇਕੇਦਾਰੀ ਦੇ ਵਿੱਚ ਵਿਭਾਗ ਨੇ ਪਾਸ ਕੀਤਾ ਸੀ ਵੀ ਐਲਟੀ ਲਾਈਨਾਂ ਨੂੰ ਐਚਟੀ ਚ ਕਨਵਰਟ ਕਰ ਦੋ 415 ਵੋਲਟ ਦੀਆਂ ਜਿਹੜੇ ਖੰਭੇ ਲੱਗੇ ਤੇ ਲਾਈਨ ਨਿਕਲੀ ਸੀ ਉਹ ਨੂੰ ਹੀ ਟ੍ਰਾਇੰਗਲ ਲਾ ਕੇ ਵੀ ਉਹਦੇ ਉੱਪਰ ਹੀ ਤੁਸੀਂ 11 ਕੇਵੀ ਦੀ ਤਾਰ ਲਗਾ ਦੋ ਜਗ੍ਹਾ ਜਗ੍ਹਾ 11 ਕੇਵੀ ਪਚਾ ਦੋ ਉਹ ਐਡਾ ਪੱਠਾ ਬੈਠਣ ਵਾਲਾ ਕੰਮ ਸੀ 2 ਮੀਟਰ ਛੋਟੇ ਪੋਲ ਲਿਓ ਉਹ ਐਲਟੀ ਦੇ ਐਚਟੀ ਨਾਲ ਢੇੜੀ ਕਟੋ ਘਟੋ ਚਾਹੀਦੀ ਉਹਨੂੰ ਸ਼ਰਿਆਮ ਪੋਲ ਕੀਤਾ ਹੋਇਆ ਵੀ ਦੀ ਉਚਾਈਏ ਘਟ ਗਈ ਹੁਣ ਉਹਦੇ ਵਿੱਚ ਚਾਂਸ ਕੀ ਹੁੰਦਾ 11 ਕੇਵੀ ਚ ਹੁਣ ਆਪਣੇ ਖੇਤ ਵਿੱਚ ਚੱਲਦੀ ਹੈ ਕੰਬਾਈਨ ਆਪਣੇ ਲੋਕਾਂ ਦੇ ਦਬਾਅ 'ਚ ਇੱਕ ਬਹੁਤ ਵੱਡਾ ਵਹਿਮ ਹੈ ਪੀਐਸਈ ਤਾਂ ਟਾਇਰਾਂ ਦੇ ਉੱਤੇ ਬੈਠਿਆ ਟਾਇਰ ਤਾਂ ਰਵਣ ਦੇ ਬਣੇ ਹੋਏ ਨੇ ਇਹਦੇ ਨਾਲ ਤਾਂ بجلی ਕੁਛ ਨਹੀਂ ਕੰਮ ਕਰੇਗੀ ਉਹ ਰਵਣ ਦੇ ਨਹੀਂ ਹੈਗੇ ਉਹ ਕਾਰਬਨ ਹੈ ਕਾਰਬਨ ਉਹ ਚੀਜ਼ ਹੈ ਜਿਹਦੇ ਵਿੱਚ بجلی ਸਭ ਤੋਂ ਤੇਜ਼ ਲੰਘਦੀ ਹੈ ਕਿਸੇ ਟਰਾਲੀ ਦਾ ਬਿਲਡ ਜਾਂ ਕੰਬਾਈਨ ਦੀ ਛਤਰੀ ਉਦੇ ਸੰਪਰਕ ਤੇ ਆ ਗਿਆ ਜੇ ਕਿਸੇ ਨੇ ਦੇਖਿਆ ਹੋਊ ਨਾ ਟਾਇਰਾਂ ਦੇ ਵਿੱਚ ਦੀ ਅੱਗ ਰਿਪਲਦੀ ਹੁੰਦੀ ਹੈ ਟਾਇਰ ਨੈਰੀ ਕਾਰਬਨ ਦੇ ਨੇ ਵਿੱਚ ਲੋਹੇ ਦੀ ਜਾਲੀ ਹੈ ਨਹੀਂ ਬਚੂਗਾ ਬੰਦਾ ਕਿਸੇ ਹਾਲ ਐਨਾ ਕਰੰਟ ਵਿੱਚ ਦੇ ਨਿਕਲ ਗਿਆ ਤਾਂ ਉਹਦਾ ਸਹੀ ਤਰੀਕਾ ਇਹ ਵੀ ਲਾਈਨ ਕਟਵੜ ਜਿੱਥੇ ਤੁਹਾਡੀ ਮਸ਼ੀਨਰੀ ਘੁੰਮਦੀ ਹੈ 2 ਮੀਟਰ ਉੱਚੀ ਜਹੀਦੀ ਹੈ ਕੁਝ ਮਿੱਤਰ ਨੇ ਇਹ ਵੀ ਦੇਖੇ ਨੇ ਚਾਹੇ 11 ਕੇਵੀ ਹੋਵੇ ਉਹਨਾਂ ਦੇ ਦਿਮਾਗ 'ਚ ਇੱਕੋ ਹੀ ਗੱਲ ਹੈ ਵੀ ਲੱਕੜ ਤਾਂ ਪਤਾ ਨਹੀਂ ਕਿੱਡੀਕ ਜਾਦੂ ਦੀ ਛੜੀ ਹੈ ਲੱਕੜ ਨਾਲ ਤਾਰ ਉੱਚੀ ਕਰ ਦੋ ਜਦ ਕੋਈ ਬਾਈ ਨਗੂ ਕੇ ਡੰਡਾ ਜਮਨ ਕੇ ਉੱਚਾ ਕਰ ਦਿੰਦ ਨੇ ਉਹ ਇਹ ਕਈ ਵਾਰੀ ਵੱਡੇ ਟਰਾਲੇ ਹੁੰਦੇ ਨੇ ਉਹ ਵੀ ਨਾਲ ਲਈ ਫਿਰਦੇ ਹੁੰਦੇ ਨੇ ਪਰ ਇੱਕ ਗੱਲ ਖਿਆਲ ਰੱਖਿਓ ਜਿਹੜੇ ਟਰਾਲੇ ਵਾਲੇ ਨੇ ਪਿੱਛੋਂ ਲਾਈਨ ਬੰਦ ਕਰਾ ਕੇ ਤਾਹਾਂ ਚੱਕਦੇ ਨੇ ਚਾਲੂ ਲਾਈਨ ਨੂੰ ਤਾਹਾਂ ਨਹੀਂ ਜਾਂਦੇ ਲੱਕੜੀ ਦੇ ਵਿੱਚ ਦੀ ਬਿਜਲੀ ਪਾਸ ਹੋ ਜਾਂਦੀ ਹੈ ਇਹ ਵੋਲਟੇਜ ਜ਼ਰੂਰਤ ਤੋਂ ਜ਼ਿਆਦਾ ਹੈ ਤੇ ਲੱਕੜ 'ਚ ਥੋੜੀ-ਮੋਟੀ ਵੀ ਸੱਲ ਹੈ ਤਾਂ ਵੀ ਨਹੀਂ ਗੋਲੀ ਮੂੰਹ ਆਉ ਬਿਚ ਨਹੀਂ ਲੱਕੜ ਕੋਈ ਜਾਦੂ ਦੀ ਛੜੀ ਨਹੀਂ ਹੈਗੀ ਜਿਹੜੀ ਸਾਨੂੰ ਬਿਜਲੀ ਤੋਂ ਬਚਾ ਦੇ ਇਸ ਕਰਕੇ ਇਹ ਗਲਤੀ ਨਾ ਕਰਿਆ ਕਰੋ ਜਿੱਥੋਂ ਆਪਾਂ ਦੇਖਦੇ ਵੀ ਆਹ ਤਾਰ ਤੋਂ ਮਾਣੀ ਬਚਦਾ ਲੱਗਦਾ ਨਾਲ ਲਿਆ ਤੂੰ ਬਾਸ ਲਿਆ ਚੱਕ ਕੇ ਪਰ ਉੱਚੀ ਕਰੀਏ ਇਹ ਗਲਤੀ ਨਾ ਖਾਇਆ ਕਰੋ ਭਰ ਅਲੋਕ ਦੇਵੇ